ਨਾ ਕੋਈ ਨਾ ਫੋੜੋ ਫੋੜਾ ਲੜਾਤ ਨਹੀਂ ਨਹੀਂ ਰਹੇ ਤਾਂ ਸਭ ਦੋ ਤਿੰਨ ਮੇਰੀਆਂ ਚੌਥੀ ਮੇਰੀਆਂ ਫਸਟ ਵੀ ਦੋ ਦੋ ਮੈਨੂੰ ਪੜ੍ਹ ਹੀ ਨਹੀਂ ਆਇਆ ਇਹ ਤੁਮੇਰਾ ਇਹ ਨੂੰ ਐਡਿਟ ਕਰਨਾ ਹੈ ਨਾ ਇਹ ਜੋਕ ਨੂੰ ਇਸ ਤਰ੍ਹਾਂ ਕੱਟ ਕਰਨਾ ਤੁਹਾਨੂੰ ਇਹ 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 ਆਹ ਇਹਨੂੰ ਕੱਟ ਕਰਕੇ ਹੋ ਜਾਣਾ ਠੀਕ ਹੈ ਹਾਂ ਉਹ ਫਿਕਸ਼ਨ ਬਣਾ ਲਈ ਵੀਡੀਓ ਦੇਖਾਪਾ ਇਹਨੂੰ ਜੋਕਸ ਨੂੰ ਕਾਟੋ ਇੱਕ ਮਿੰਟ ਹਾਂ ਠੀਕ ਹੈ ਉਹ ਇਹ ਕੰਪਲੀਟ ਇੱਕ ਮਿੰਟ ਆ ਆਲਟਿਕ ਵੀਰ ਕੀ ਇਹ ਆਪਾਂ ਇਹ ਤਾਂ ਕੱਟ ਕਰ ਦੇਣਾ ਹਾਂਜੀ ਠੀਕ ਹੈ ਜੋ ਸਾਡਾ ਇਹ ਹੋਏਗਾ ਹਾਂਜੀ ਓਕੇ ਹਾਂ ਆਹ ਪਿੱਛਾ ਆਹ ਸੈਂਟਰ ਕਰਤਾ ਤੁਹਾਡੀ ਸਾਰੀ ਪਿੱਛੇ ਆਪਣੀ ਚੱਲ ਜਾਣੀ ਆ ਠੀਕ ਆ ਓਕੇ ਓਕੇ ਆਰੇ ਚਲ ਗਈ ਉਹ ਉਹ ਤੁਸੀਂ ਇਨੇ ਜਾਣੇ ਉੱਥੇ ਕੀ ਕਰਦੇ ਸੀ ਉਹ ਕੋਮਾ ਚ ਕਿਦਾਂ ਚਲ ਗਈ ਉਹ ਡੈਡੀ ਉਹ ਭਰਾ ਕੋਮਾ ਰੇ ਘੁੰਮੜ ਗਈ ਆ ਪਾੜੀਆਂ ਨੇ ਘੁੰਮਣ ਦੇ ਚਲੋ ਸ਼ੁਰੂ ਕਰੋ ਉਹ ਡੈਡੀ ਉਹ ਬੀਬੀ ਕੋਮਾ ਰੇ ਚਲ ਗਈ ਹੋ ਉਹ ਤੁਸੀਂ ਇੱਥੇ ਇਨੇ ਜਾਣੇ ਕੀ ਕਰਦੇ ਸੀ ਓਏ ਉਹਨੂੰ ਬਾਹਰ ਵੇਖੋ ਕਿ ਤੇ ਡਿੱਗਣਾ ਬਈ ਉਹ ਕੋਮਾ ਚ ਗਈ ਆ ਉਹ ਪਾੜੀਆਂ ਨੇ ਘੁੰਮਣ ਦੇ ਗਏ ਓਏ ਉਹਦੇ ਕੰਨ ਚ ਆਖੋ ਕਿ ਬੀਬੀ ਤੇਰੀ ਕਮੇਟੀ ਨਿਕਲੀ ਆ ਦੇਖੀ ਕਿਦਾਂ ਬੁਰਕ ਕੇ ਉੱਠਦੀ ਭਾਜੀ ਦੋਗਣਾ ਸਾਨੂੰ ਆਪਣੇ ਤੁਹਾਡੇ ਜੀ ਜੇ ਤੁਸੀਂ ਇੰਸਟਾਗ੍ਰਾਮ ਤੇ ਵੀਡੀਓ ਪਾਈ ਹੋਈ ਆ ਐਡ ਕਰਕੇ ਉਹ ਮੇਲੇ ਤੇ ਗਿਆ ਸਮਾਨ ਮੰਗਦਾ ਤੁਹਾਡੇ ਕੋ ਹਣਾ ਤਾਂ ਨੋ ਨਾ ਜਿਹੜੀਆਂ ਲੋਕਾਂ ਨੇ ਮਤਲਬ ਜਿਆਦਾ ਨੇ ਵੇਖੀਆਂ ਹਾਂ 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 ਉਹ ਮੰਗ ਦਿਓ ਵਰਸਾ ਦੇ ਬਾਦ ਹਾਂਜੀ ਉਹ ਵਿੱਚ ਨਾਲ ਚੱਲ ਜਾਂਦੀ ਆ ਹਾਂ ਹਰ ਲੋਕ ਕੋਈ ਗੱਲ ਵਿੱਚਾਨੂੰ ਇਹ ਮੋ ਲਭ ਲਭ ਜੇ ਤੇ ਆਪਾਂ ਉਹਨੂੰ ਮਤਲਬ ਬਣਾ ਲੈਂਦੇ ਆ ਜੋਕ ਬਣਾ ਲੈਂਦੇ ਆ ਤੇ ਜਾਂ ਆਪਾਂ ਵੀਡੀਓ ਤੇ ਬਣਾ ਸਕਦੇ ਆ ਤੇ ਬਸ ਉਹ ਗੱਲ ਵਿੱਚ ਹਿਊਮਰ ਹੋਣਾ ਚਾਹੀਦਾ ਵਾ ਹਾਂ ਗੱਲ ਕਰੋ ਵਧੀਆ ਕਰੋ ਤੇ ਥੋੜੀ ਕਰੋ ਕੋਈ ਨਾ ਕੋਈ ਗੱਲ ਸ਼ੇਅਰ ਕਰੋ ਵੀ ਇੱਕ ਵਾਰੀ ਮੇਰੇ ਪਾਪਾ ਦੀ ਦੁਕਾਨ ਤੇ ਆਈ ਇੱਕ ਬੀਬੀ ਬੀਬੀ ਕਹਿੰਦੀ ਉਹ ਡਾਕਟਰ ਸਾਹਿਬ ਅੰਮੇ ਮੇਰੇ ਥੈਡ ਪੀਟ ਬੜੀ ਹੁੰਡੀ ਆ ਉਹ ਮੈਨੂੰ ਗੈਸ ਦੇ ਕੈਪਸੂਲਾਂ ਦਾ ਪਤਾ ਦੋ ਤੇ ਮੇਰਾ ਡੈਡੀ ਕਹਿੰਦਾ ਉਹ ਬੀਬੀ ਸਿਲੰਡਰ ਉਹ ਗੈਸ ਵਾਲੀ ਕਾਪੀ ਲੈ ਆਈਆ ਹੋਰ ਆਪਾਂ ਬੜੀ ਦੂਰ ਦੁੱਖ ਪਰ ਮਤਲਬ ਆਨੂੰ ਪਰਮੋਸ਼ਨ ਵਾਸਤੇ ਬੁਲਾਉਂਦੇ ਆ ਤੇ ਹੋਰ ਆਪਾਂ ਜਾਂਦੇ ਆ ਤੇ ਮੇਰੇ ਨਾਲ ਬੜੇ ਲੋਕ ਜੁੜੇ ਦਿੰਦੇ ਆ ਯੂ ਐਸ ਏ ਕੈਨੇਡਾ ਅਮਰੀਕਾ ਮੈਂ ਮੈਂ ਲਾਈਵ ਹੁਣ ਆ ਰਹਾ ਹਾਂ ਨੂੰ ਤੇ ਉੱਥੇ ਵੀ ਮੇਰੇ ਲੋਕ ਮੇਰੇ ਨਾਲ ਬੜਾ ਪਿਆਰ ਕਰਦੇ ਆ ਨਾ ਤੇ ਮੇਰੇ ਕੋਈ ਰੋਟੀ ਨਹੀਂ ਪੁੱਛਦਾ ਕੋਈ ਕੁਝ ਨਹੀਂ ਕਹਿੰਦਾ ਇਹ ਲੰਬੀ ਬੈੜਾ ਜੋ ਕਰਨਾ ਕਰ ਕੋਈ ਕੋ ਨਹੀਂ ਜਾਂਦਾ ਫਿਰ ਭੁੱਖਾ ਹੀ ਦਿੰਦਾ ਜੇ ਮੰਗੀਏ ਚਾਰ ਪੰਜ ਵਾਰੀ ਕਹਿਣਾ ਹੀ ਪੈਂਦਾ ਵਾ ਪੀ ਦੋ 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 ਕਿਤੇ ਇਹ ਲਤਾ ਛੋਟੀ ਆ ਕਿਉਂਦੀ ਆ ਵਾ ਲੰਬੀ ਆ ਕਿਉਂ ਨਹੀਂ ਹੁੰਦੀ ਆ ਮੈਂ ਕਿਹਾ ਮੈਡਮ ਜੀ ਮੈਂ ਕਿਹਾ ਮੈਡਮ ਜੀ ਜੋ ਕੁਦਰਤ ਨੇ ਬਣਾਇਆ ਵਾ ਨਾ ਸਾਰਾ ਕੋ ਆਪਣੇ ਹਿਸਾਬ ਕਿਤਾਬ ਨੇ ਬਣਾਇਆ ਵਾ ਇਹ ਤੇ ਇੱਕ ਦਿਨ ਇੱਕ ਬੰਦਾ ਆਇਆ ਉਹ ਲਾਈਵ 'ਚ ਆਇਆ ਤੇ ਕਹਿੰਦਾ ਉਹ ਪੁੱਤ ਮੈਨੂੰ ਮੈਂ ਹੱਸਿਆ ਨਹੀਂ ਕਦੀ ਆਪਣੀ ਲਾਈਫ ਵਿੱਚ ਐ ਤੇ ਤੂੰ ਮੈਨੂੰ ਅੱਜ ਬੜਾ ਹੱਸਾਇਆ ਹੱਸ-ਹੱਸ ਦੋਰਾ ਕਰਤਾ ਲਾਈਵ 'ਚ ਕਹਿੰਦਾ ਤੇ ਉਹ ਕਹਿੰਦੇ ਸੀ ਵੀ ਮੈਂ ਤੁਹਾਡੀਆਂ ਵੀਡੀਓ ਹੀ ਵੇਖਦਾ ਹਾਂ YouTube ਤੇ Instagram ਤੇ ਤੇ ਜਿੰਨੇ ਸਾਨੂੰ ਵੇਖਣ ਡਿਆ ਸਰੋਤੇ ਉਹ ਵੀ ਸਾਡੇ ਆ YouTube ਤੇ ਸਰਦਾਰ ਗਿੱਟ ਚੈਨਲ ਉਹ ਉਹ ਜਾ ਕੇ ਸਾਡਾ ਸਬਸਕ੍ਰਾਈਬ ਕਰ ਤੇ ਵੇਖੜ ਸ਼ੂਟ ਕਰ ਦਿੰਦੇ ਆ ਤੇ ਬਾਹਰ ਆਡੇ ਪੇੜ ਦੇ ਬਥੇਰੇ ਮਤਲਬ ਹੈਗੇ ਆ ਦੋਸਤ ਗੁਰਪ੍ਰੀਤ ਜੀ ਤੇ ਹੈਪੀ ਜੀ ਤੇ ਉਹ ਵੀ ਆਨੂੰ ਮਤਲਬ ਸਾਡਾ ਵੀਡੀਓ ਹੀ ਬਣਾਉਂਦੇ ਆ ਤੇ ਤੁਸੀਂ ਵੇਖਿਆ ਹੀ ਹੋਵੇਗਾ ਤੇ ਉਹ ਬੜਾ ਸਪੋਰਟ ਕਰਦੇ ਆ ਆ ਗੋਡ ਗਿਫਟਡ ਹੁੰਦਾ ਤੁਸੀਂ ਵੀ ਜਾਣਦੇ ਹੋਗੇ ਹਨ ਤੇ ਬੱਚਾ ਜਦੋਂ 4 ਸਾਲ ਦਾ ਸੀ ਅੱਜ ਦੀ ਏਜ 8-9 ਸਾਲ ਆ 4 ਸਾਲ ਤੋਂ ਮੈਨੂੰ ਥੋੜਾ ਲੱਗ ਰਿਹਾ ਸੀਗਾ ਕਿ ਮਤਲਬ ਇਹ ਇਸ ਤਰ੍ਹਾਂ ਕਰ ਸਕਦਾ ਨਾ ਸਟੈਂਡ ਅਪ ਕਰ ਸਕਦਾ ਕਿਉਂਕਿ ਇਹ ਘਰ 'ਚ ਵੀ ਮਤਲਬ ਹਿਊਮਰ ਕੁਝ ਨਾ ਕੁਝ ਗੱਲ ਜੇ ਆਪਾਂ ਕੋਈ ਗੱਲ ਕਰਨੀ ਤਾਂ ਤਾਂ ਇਹਨੇ ਉਲਟ ਜਵਾਬ ਦੇਣਾ ਇੱਕ ਵਾਰ ਤੇ ਫਿਰ ਇਹਨੇ ਮੁਸਕਰਾ ਦੇਣਾ ਤੇ ਫਿਰ ਮੈਨੂੰ ਲੱਗਾ ਕਿ ਕੁਝ ਕਰ ਸਕਦਾ ਤੇ ਮੈਨੂੰ ਵੀ ਸ਼ੁਰੂ ਤੋਂ ਇਹ ਰੁਝਾਨ ਸੀਗਾ ਕੋਮਿਕ ਕੋਮੇਡੀ ਵੱਲ ਦਾ ਕਿਉਂਕਿ ਲੋਕ ਪਿਆਰ ਬੜਾ ਕਰਦੇ ਆ ਤੇ ਲੋਕ ਤੁਹਾਨੂੰ ਵਧਾ ਅੱਜ ਦੇ ਸਟ्रेस ਭਰੇ ਮਾਹੌਲ 'ਚ ਸਾਰੇ ਹੱਸਣਾ ਚਾਹੁੰਦੇ ਆ ਤੇ ਬਸ ਆਪਾਂ ਨਿੱਕਾ ਜਿਹਾ ਯਤਨ ਕਰ ਰਹੇ ਆ ਕਿ ਲੋਕ ਖੁਸ਼ ਰਹਿਣ ਤੇ ਲੋਕ ਵੀ ਬੜਾ ਪਰਵਾਹੂਗਾ ਰਾ ਦਿੰਦੇ ਆ ਤੇ ਮੈਸੇਜ ਕਰਦੇ ਆ ਫੋਨ ਵੀ ਕਰਦੇ ਆ ਤੇ ਮਤਲਬ ਬੜਾ ਪਿਆਰ ਕਰਦੇ ਆ ਬੱਚੇ ਨੂੰ ਤੇ ਖੁਸ਼ ਹੋ ਕੇ ਕਹਿੰਦੇ ਆ ਕਿ ਮਤਲਬ ਤੁਸੀਂ ਸਾਨੂੰ ਹਸਾਉਂਦੇ ਹੋ ਫਿਰ ਮਨ ਨੂੰ ਬੜੀ ਤਸੱਲੀ ਤੇ ਖੁਸ਼ੀ ਹੁੰਦੀ। ਇਹਨਾਂ ਲੈਵਲ ਤੇ ਕੁਝ ਅਚੀਵ ਕਰਨਾ ਨਾ ਤੇ ਉਹਦਾ ਪੇਪਰ ਵਰਕ ਬੜਾ ਜ਼ਰੂਰੀ ਆ। ਚਲੋ ਆਪਾਂ ਰੈਂਡਮਲੀ ਵੀ ਕੁਝ ਕਰ ਸਕਦੇ ਹਾਂ ਨਾ ਬਟ ਪੇਪਰ ਵਰਕ ਜੇ ਆਪਾਂ ਪਹਿਲਾਂ ਕਰ ਲਈਏ ਥੋੜਾ ਜੋ ਵੀ ਆਪਾਂ ਉਹਨੂੰ ਨੋਟ ਕਰ ਲਈਏ ਫਿਰ ਉਹ ਜਿਹੜੀਆਂ ਵੀ ਆਪਾਂ 25 ਵਗੈਰਾ ਕਹਿਣੇ ਹੁੰਦੇ ਆ ਉਹ ਮਤਲਬ ਸਕਿਪ ਨਹੀਂ ਹੁੰਦੇ ਫਿਰ ਦਿਮਾਗ ਚ ਤੇ ਇਸ ਲਈ ਥੋੜਾ ਉਹਨੂੰ ਲਿਖ ਲਈਦਾ ਕਿਉਂਕਿ ਉਮਰ ਤੇ ਆਪਣੇ ਆਸ-ਪਾਸੋਂ ਹੀ ਮਿਲ ਜਾਂਦਾ। ਕੁਝ ਇਹ ਹੀ ਮਰਕਰੀਏਟ ਕਰਦਾ ਵਾ ਕੁਝ ਇਹ ਆਪਣੇ ਮਾਹੌਲ ਚੋਂ ਲੈ ਆਉਂਦਾ ਕੁਝ ਮੈਂ ਲੈ ਆਉਂਦਾ ਤੇ ਫਿਰ ਆਪਾਂ ਤਾਣਾ ਬਾਣਾ ਬੁਣ ਕੇ ਸਾਡੀ ਟੀਮ ਆ ਸਾਡੇ ਨਾਲ ਸਾਡੇ ਪਿੰਡ ਤੋਂ ਮੁੰਡਾ ਗੁਰਪ੍ਰੀਤ ਸਿੰਘ ਆ ਤੇ ਨਾਲ ਉਹਨਾਂ ਦੇ ਬ੍ਰਦਰ ਹਰਪ੍ਰੀਤ ਸਿੰਘ ਹੈਪੀ ਉਹ ਵੀ ਸਾਨੂੰ ਬੜਾ ਸਪੋਰਟ ਕਰਦੇ ਆ ਦੋਵੇਂ ਟੀਮ ਵਾਂਗੂ ਆਪਾਂ ਚੱਲ ਰਹੇ ਆ ਤੇ ਇਸ ਤਰ੍ਹਾਂ ਹੀ ਬਸ